ਦੋਸਤੋ, ਅੱਜ ਦੀ ਕਹਾਣੀ ਹੈ ਚਮਤਕਾਰੀ ਬਾਬੇ ਦੀ। ਮਹਾਰਾਜ ਕ੍ਰਿਸ਼ਨਦੇਵ ਰਾਏ ਦੇ ਦਰਬਾਰ ਵਿੱਚ ਇੱਕ ਚਮਤਕਾਰੀ ਬਾਬਾ ਹਾਜ਼ਰ ਹੋਏ। ਉਹਨਾਂ ਨੇ ਮਹਾਰਾਜ ਦੀ ਤਾਰੀਫ ਵਿੱਚ ਅਜਿਹੇ ਪੁਲ ਬੰਨੇ ਕਿ ਮਹਾਰਾਜ ਉਸ ਦੇ ਦੀਵਾਨੇ ਹੋ ਗਏ। ਕੁਝ ਦਿਨਾਂ ਬਾਅਦ ਮਹਾਰਾਜ ਨੇ ਤੇਨਾਲੀ ਨੂੰ ਆਖਿਆ, "ਤੇਨਾਲੀ, ਅੱਜ ਸਾਨੂੰ ਇੱਕ ਅਜਿਹੀ ਜਗ੍ਹਾ ਲੈ ਚੱਲੋ ਜਿੱਥੇ ਅਸੀਂ ਪਹਿਲਾਂ ਕਦੇ ਨਹੀਂ ਗਏ।" "ਮਹਾਰਾਜ, ਅਜਿਹੀ ਜਗ੍ਹਾ ਤਾਂ ਮੈਂ ਵੀ ਤੁਹਾਨੂੰ ਲਿਜਾਣਾ ਚਾਹੁੰਦਾ ਸੀ। ਚੰਗਾ ਹੋਇਆ ਜੋ ਤੁਸੀਂ ਹੀ ਇੱਛਾ ਪ੍ਰਗਟ ਕੀਤੀ। ਪਰੰਤੂ ਸਾਨੂੰ ਅਜਿਹੀ ਜਗ੍ਹਾ ਪੂਰੀ ਸੈਨਾ ਦੇ ਨਾਲ ਜਾਣਾ ਪਵੇਗਾ," ਤੇਨਾਲੀ ਨੇ ਆਖਿਆ। "ਸੈਨਾ ਦੇ ਨਾਲ?" ਮਹਾਰਾਜ ਨੇ ਚੌਂਕ ਕੇ ਪੁੱਛਿਆ। "ਜੀ ਮਹਾਰਾਜ, ਉਹ ਜਗ੍ਹਾ ਹੀ ਅਜਿਹੀ ਹੈ," ਤੇਨਾਲੀ ਬੋਲਿਆ। "ਤਾਂ ਠੀਕ ਹੈ, ਕੱਲ੍ਹ ਨੂੰ ਅਸੀਂ ਸੈਨਾ ਸਮੇਤ ਭਰਮਣ ਤੇ ਚੱਲਾਂਗੇ," ਕ੍ਰਿਸ਼ਨਦੇਵ ਨੇ ਸੈਨਾਪਤੀ ਨੂੰ ਹੁਕਮ ਦੇ ਦਿੱਤਾ। ਅਗਲੀ ਸੁਬਹ ਤੇਨਾਲੀ ਅਤੇ ਸੈਨਾ ਸਮੇਤ ਮਹਾਰਾਜ ਆਪਣੇ ਸਜੇ ਹੋਏ ਰਥ ਵਿੱਚ ਭਰਮਣ ਨੂੰ ਨਿਕਲੇ। ਅੱਜ ਤੇਨਾਲੀ ਨੂੰ ਨਵੇਂ-ਨਵੇਂ ਰਸਤਿਆਂ ਤੋਂ ਲੈ ਕੇ ਜਾ ਰਿਹਾ ਸੀ। ਇਹ ਸਭ ਦੇਖ ਕੇ ਮਹਾਰਾਜ ਕ੍ਰਿਸ਼ਨਦੇਵ ਬਹੁਤ ਪ੍ਰਸੰਨ ਹੋ ਰਹੇ ਸਨ। ਹਰੇ ਭਰੇ ਜੰਗਲਾਂ ਵਿੱਚ ਹੁੰਦਾ ਹੋਇਆ ਕਾਫਲਾ ਪਹਾੜੀ ਰਸਤਿਆਂ ਉੱਪਰ ਆ ਗਿਆ। ਫਿਰ ਤੇਨਾਲੀ ਨੇ ਗੁਫਾ ਤੇ ਬਣੇ ਇੱਕ ਪੱਥਰ ਨੂੰ ਲੋਹੇ ਦੀ ਸੋਟੀ ਨਾਲ ਠੋਕਿਆ। ਥੋੜ੍ਹੀ ਦੇਰ ਬਾਅਦ ਉਹ ਪੱਥਰ ਸਰਕਿਆ, ਇੱਕ ਬਾਬਾ ਬਾਹਰ ਨਿਕਲਿਆ। ਉਸ ਨੂੰ ਵੇਖਦੇ ਹੀ ਮਹਾਰਾਜ ਚੌਂਕ ਉੱਠੇ। "ਅਰੇ, ਇਹ ਤਾਂ ਉਹੀ ਚਮਤਕਾਰੀ ਬਾਬਾ ਹਨ ਜਿਹੜੇ ਕੁਝ ਦਿਨ ਪਹਿਲਾਂ ਸਾਡੇ ਮਹਿਲ ਵਿੱਚ ਆਏ ਸਨ। ਇਹ ਇੱਥੇ ਕੀ ਕਰ ਰਹੇ ਹਨ?" "ਇਹ ਚਮਤਕਾਰੀ ਬਾਬਾ ਨਹੀਂ, ਬਲਕਿ ਗੁਆਂਢੀ ਦੇਸ਼ ਦਾ ਜਾਸੂਸ ਹੈ। ਇੱਥੇ ਇਸ ਗੁਫਾ ਵਿੱਚ ਇਹਨਾਂ ਨੇ ਭਾਰੀ ਸੈਨਾ ਇਕੱਠੀ ਕਰ ਰੱਖੀ ਹੈ। ਜਦੋਂ ਇਹ ਦਰਬਾਰ ਵਿੱਚ ਤੁਹਾਡੀ ਤਾਰੀਫ ਕਰਕੇ ਨਿਕਲਿਆ ਤਾਂ ਇਸ ਦੀ ਹਰਕਤ ਜਾਣਨ ਲਈ ਮੈਂ ਆਪਣੇ ਸੂਹੀਏ ਇਸ ਦੇ ਪਿੱਛੇ ਲਾ ਦਿੱਤੇ। ਇਸ ਛੁਪੀ ਹੋਈ ਸੈਨਾ ਨਾਲ ਉਹ ਆਪਣੇ ਰਾਜ ਉੱਪਰ ਹਮਲਾ ਕਰਨ ਦੀ ਤਾਕ ਵਿੱਚ ਸੀ," ਤੇਨਾਲੀ ਨੇ ਵਿਸਤਾਰ ਵਿੱਚ ਦੱਸਿਆ। ਮਹਾਰਾਜ ਦੇ ਹੁਕਮ ਤੇ ਸੈਨਾ ਨੇ ਉਸ ਨੂੰ ਗੁਫਾ ਵਿੱਚ ਛੁਪੀ ਹੋਈ ਸੈਨਾ ਨੂੰ ਕੈਦ ਕਰ ਲਿਆ। ਮਹਾਰਾਜ ਕ੍ਰਿਸ਼ਨਦੇਵ ਨੇ ਤੇਨਾਲੀ ਦਾ ਆਭਾਰ ਜਤਾਉਂਦੇ ਹੋਏ ਉਸ ਨੂੰ ਆਪਣੇ ਗਲੇ ਲਾ ਲਿਆ ਅਤੇ ਰਾਜ ਮਹਿਲ ਵਿੱਚ ਵਾਪਿਸ ਆ ਗਏ। ਧੰਨਵਾਦ।